ਨਹੀਂ ਨਹੀਂ, ਤੁਸੀਂ ਚਲੋ।
ਇਹ ਵੀ ਮੋੜ ਲਾ। ਆਜੋ ਵੀਰੇ, ਇੱਧਰ ਕਰਿਓ ਮਾੜਾ ਜਿਹਾ।
ਵੀਰੇ, ਆਏ ਨੂੰ ਘੁੰਮ ਜਾਓ ਤੁਸੀਂ।
ਆ ਗਏ ਵੀਰੇ, ਇੱਕ ਮਿੰਟ।
ਭਾਈ।
ਇੱਕ ਮਿੰਟ, ਤੂੰ ਵੀ ਚਲਾ ਜਾ ਯਾਰ, ਮੈਂ ਭੇਜ ਦੂੰਗਾ।
ਆਜੋ ਜਨਾਬ, ਹੋ ਗਈ, ਹੋ ਗਈ, ਹੋ ਗਈ।
ਹਾਂ, ਵਾਧੂ ਬਣਾ।
ਡਨ ਜੀ, ਡਨ। ਆ ਜਾਓ ਵੀਰੇ। ਹੋ ਗਈ, ਹੋ ਗਈ, ਹੋ ਗਈ। ਡਨ ਜੀ, ਡਨ ਜਮਾ। ਓਕੇ।
ਹਾਂਜੀ, ਹਾਂ, ਕਰਾਨੇ ਜੀ।
ਮੈਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਮਿਲੀ ਮਿਲੀ ਨਾਲ ਹੀ ਹੋਈ ਬਸ।
ਗੱਲ ਕੀ ਹੈ, ਬਹੁਤ ਵੱਡੀ ਗੱਲ ਹੈ। ਮੁਬਾਰਕਾਂ ਜੀ। Hello sir.
ਅਰੇ ਤੁਸੀਂ ਆਪਾਂ ਕੇਕ ਕੱਟੀਏ। ਆ ਜਾਓ, ਆ ਜਾਓ, ਆ ਜਾਓ।
ਆ ਜਾਓ ਸਰ, ਇੱਕ ਮਿੰਟ। ਚੰਨੀ ਜੀ, ਜਾਂ ਤਾਂ ਤੁਸੀਂ ਇੱਧਰ ਆ ਜਾਓ, ਉੱਧਰ ਆ ਜਾਓ।
ਹਾਂ, ਬਹਿ ਜਾਓ, ਬਹਿ ਜਾਓ। Thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਮੈਂ ਬਹੁਤ ਬਹੁਤ ਧੰਨਵਾਦ।
ਆ ਬਣਾ ਦੋ ਓਏ। ਚੱਕ ਲਾ ਕੰਮ ਆ ਪਿਆ।
ਪਾਰਟੀ ਨਾਲ।
I love you.
ਦੇਖੀ ਭਾਜੀ ਨੂੰ। ਮੈਂ ਇਹਨਾਂ ਨੂੰ ਮੈਂ ਮਿਲਿਆ ਇਹਨਾਂ ਨੂੰ, ਤੁਸੀਂ ਮੈਨੂੰ ਜਾਣਦੇ ਪਰ ਮੈਂ ਤੁਹਾਨੂੰ ਜਾਣਦਾ।
ਨਾਲ ਹੋ ਜਾਓ।
ਹਾਂ
ਆ ਜਾਓ।
ਸਾਈਡ ਤੋਂ, ਸਾਈਡ ਸਾਈਡ ਤੋਂ।
Thank you, thank you ਸਾਰਿਆਂ ਨੂੰ, thank you ਸਾਰਿਆਂ ਨੂੰ। ਜੱਫੀਆਂ ਘੁੱਟ ਕੇ ਸਾਰਿਆਂ ਨੂੰ।
ਸਾਰੇ ਜੱਫੀ ਫੇਰ। Thank you M C ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ। Thank you, thank you ਸਾਰਿਆਂ ਨੂੰ, thank you ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਹਾਂਜੀ। Thank you, thank you, thank you. ਸਤਿ ਸ਼੍ਰੀ ਅਕਾਲ ਜੀ, ਕੁੱਟ ਕੇ ਜੱਫੀ ਸਾਰਿਆਂ ਨੂੰ। ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਭਰਾਵੋ, ਕੁੱਟ ਕੇ ਜੱਫੀ ਇੱਥੋਂ ਹੀ ਆਏ। Thank you ਔਰ ਤੁਹਾਡਾ ਬਹੁਤ ਬਹੁਤ ਧੰਨਵਾਦ। Thank you, ਸੱਚੀ ਬਹੁਤ ਧੰਨਵਾਦ। ਬਹੁਤ ਮੇਰੇ ਲਈ ਮਾ- ਬਹੁਤ ਵੱਡੀ ਗੱਲ ਹੈ ਔਰ ਮੈਂ ਸਾਰੀ ਜ਼ਿੰਦਗੀ ਤੁਹਾਡਾ ਸ਼ੁਕਰਗੁਜ਼ਾਰ ਔਰ ਤੁਹਾਡਾ ਰਿਣੀ। Thank you. ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, thank you, thank you ਮੇਰਾ ਭਰਾ, thank you ਮੇਰੇ ਵੀਰ, thank you ਵੀਰੇ।
ਮੈਂ ਨਾ ਰਹਿ ਜਾ, ਗੱਲ ਸੁਣ ਲੈ ਮੇਰੀ ਗੱਲ।
ਬਹੁਤ ਇਮੋਸ਼ਨਲ ਹੋ ਗਿਆ ਥੋੜਾ। ਕੋਈ ਨਾ, thank you.
ਆ ਜਾ ਪੁੱਤ। ਰਣਵੀਰ ਜੀ, ਆ ਫੜ ਪੁੱਤ ਵੀ ਇੱਕ ਰਣਵੀਰ ਜੀ ਨੂੰ ਇੱਕ।
Thank you ਜੀ, ਬਹੁਤ ਬਹੁਤ ਧੰਨਵਾਦ।
ਸਮਿੰਦਰ ਸਿੰਘ।
ਅੱਜ ਮਿੰਕੂ ਜੀ ਦਾ ਜਨਮ ਦਿਨ ਹੈ, ਕੀ ਕਹੋਗੇ?
ਦੇਖੋ ਜੀ, ਬੜੀ ਖੁਸ਼ੀ ਵਾਲੀ ਗੱਲ ਹੈ, ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ। ਤੁਸੀਂ ਦੇਖ ਸਕਦੇ ਹੋ, ਹਰੇਕ ਪਰਸਨ ਨੂੰ ਦੇਖੋਗੇ, ਪਤਵੰਤੇ ਸੱਜਣ ਜਿਹੜੇ ਆ ਇੱਥੇ ਇਕੱਠੇ ਹੋਏ ਨੇ ਮਿੰਕੂ ਜਵੰਦਾ ਜੀ ਦੇ ਜਨਮ ਦਿਨ ਦੇ ਮੌਕੇ ਤੇ। ਦੇਖੋ, ਉਹਨਾਂ ਨੂੰ ਖੁਸ਼ੀ ਹੈ ਤਾਂ ਹੀ ਸਾਰੇ ਇੱਧਰ ਇਕੱਠੇ ਹੋਏ ਨੇਗੇ। ਇੱਕ ਬਹੁਤ ਹੀ ਨੇਕ ਦਿਲ ਇਨਸਾਨ ਨੇ। ਇਹਨਾਂ ਦੀ ਜਿਹੜੀ ਜਪਹਰ ਸੁਸਾਇਟੀ ਹੈ, ਉਹ ਬਹੁਤ ਹੀ ਜਿਹੜੇ ਹੈਗੇ ਆ, ਅ, ਮਤਲਬ ਲੋਕ ਸੇਵਾ ਦੇ ਭਲਾਈ ਦੇ ਕੰਮ ਕਰ ਰਹੇ ਨੇ। ਸਾਡੀ ਸਹਾਰਾ ਫਾਊਂਡੇਸ਼ਨ ਹੈ, ਉਹਦੇ ਨਾਲ ਵੀ ਅ, ਭਾਈ ਸਾਹਿਬ ਜੋ ਨੇ ਸਮੇਂ-ਸਮੇਂ ਸਿਰ ਜਿਵੇਂ ਸਿਲਾਈ ਮਸ਼ੀਨਾਂ ਹੋ ਗਈਆਂ, ਬਲੱਡ ਡੋਨੇਸ਼ਨ ਹੋ ਗਏ, ਇਦਾਂ ਦੇ ਮਤਲਬ ਕੈਂਪ ਵੀ ਲੱਗਦੇ ਰਹਿੰਦੇ ਨੇ ਤੇ ਲਗਾਤਾਰ ਜਿਹੜੇ ਆ ਉਹ ਸੇਵਾ ਦੇ ਅ, ਵਿੱਚ ਲੱਗੇ ਰਹਿੰਦੇ ਨੇ।
ਹਾਂ, ਕਿਵੇਂ ਲੱਗਦਾ ਜੋ ਕਿ ਲੋਕਾਂ ਦੀ ਜਨ ਸੇਵਾ, ਇਨਸਾਨੀਅਤ ਦੀ ਸੇਵਾ ਕਰਨਾ ਸਭ ਤੋਂ ਬੜਾ ਧਰਮ ਹੈ। ਆਪਣੇ ਬਰਥਡੇ ਤੇ ਵੀ ਅੱਜ ਦੇਖਿਆ ਸੀ ਲੋੜਵੰਦਾਂ ਦੀ ਮਦਦ ਕਰਦੇ ਨੇ, ਕਿਵੇਂ ਦੇ?
ਦੇਖੋ ਜੀ, ਮੈਂ ਉਹੀ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਨੇ ਵੀਰ ਜੀ, ਤੇ ਸਮੇਂ-ਸਮੇਂ ਸਿਰ ਜਿਵੇਂ ਲੋਕਾਂ ਨੂੰ ਰਾਸ਼ਨ ਮੁਹੱਈਆ ਕਰਾਉਣਾ। ਪਿੱਛੇ ਜੇ ਅਸੀਂ ਅ, ਇਕੱਠੇ ਹੋਏ ਸੀਗੇ, ਔਟਿਜ਼ਮ ਜਿਹੜੇ ਬੱਚੇ ਹੁੰਦੇ ਨੇ, ਜਦੋਂ ਉਹਨਾਂ ਨੇ ਉਹ ਬੱਚਿਆਂ ਨੂੰ ਦੇਖਿਆ ਤਾਂ ਉਹਨਾਂ ਨੇ ਇੱਕ ਗੱਲ ਕਹੀ, ਕਹਿੰਦੇ ਵੀ ਅੱਜ ਤੋਂ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਹੈ, ਮੇਰੀ ਇੱਕ ਜ਼ਿੰਮੇਵਾਰੀ ਹੋਰ ਵੱਧ ਗਈ। ਸੋ ਮਤਲਬ ਇੱਕ ਐਂ ਲਗਾ ਲਓ ਵੀ ਜਿਹੜੀ ਇਹ ਗੱਲ ਹੈ, ਇੱਕ ਬੜੀ ਦਿਲ ਨੂੰ ਛੂਹਣ ਵਾਲੀ ਗੱਲ ਹੈ ਵੀ ਕਿੱਥੇ ਆਪਾਂ ਇੱਕ ਵੈਸੇ ਗਏ ਹਾਂ, ਇੱਕ ਸਾਰੀ ਉਮਰ ਵਾਸਤੇ ਉਹਨਾਂ ਦੀ ਜ਼ਿੰਮੇਵਾਰੀ ਉੱਠਣਾ ਤਾਂ ਇੱਕ ਇੱਕ ਜਿਹੜਾ ਚੰਗਾ ਇਨਸਾਨ ਹੋਊਗਾ ਉਹੀ ਉਹ ਕਰ ਸਕਦਾ ਹੈਗਾ।
ਸਰਬਜੀਤ ਸਿੰਘ ਜੀ।
ਹਾਂ ਸਰ ਵੀ ਅੱਜ ਮਿੰਕੂ ਜੀ ਦਾ ਜਨਮ ਦਿਨ ਹੈ। ਇੱਕ ਜਪਹਰ ਵੈਲਫੇਅਰ ਸੁਸਾਇਟੀ ਚਲਾਈ ਜਾਂਦੀ ਹੈ ਜਿਹੜੀ ਲੋਕਾਂ ਦੀ ਮਦਦ ਕਰਦੀ ਹੈ, ਚਾਹੇ ਸਿਲਾਈ ਮਸ਼ੀਨਾਂ ਦੀ ਗੱਲਾਂ ਹੋਣ, ਚਾਹੇ ਲੋਕਾਂ ਦੀ ਮਦਦ ਰਾਸ਼ਨ ਦਾ ਕਰਨਾ ਹੋਵੇ। ਉਹ ਆਪਣੇ ਬਰਥਡੇ ਵਾਲੇ ਜਨਮ ਦਿਨ ਵੀ ਇਸ ਮੌਕੇ ਤੇ ਨਹੀਂ ਭੁੱਲਦੇ, ਕਿਵੇਂ ਦੇ?
ਬੜੀ ਖੁਸ਼ੀ ਦੀ ਗੱਲ ਹੈ ਜੀ, ਆਪਾਂ ਸਾਰੇ ਪਰਿਵਾਰਿਕ ਰੂਪ 'ਚ ਇਕੱਠੇ ਹੋਏ ਹਾਂ। ਮਿੰਕੂ ਜੀ ਬਾਰੇ ਜਿੰਨਾ ਕੁ ਮੈਂ ਦੇਖੋ ਮਹਿਸੂਸ ਕੀਤਾ, ਬਹੁਤ ਇੱਕ ਨੇਕ ਦਿਲ, ਨੇਕ ਰੂਹ ਹੈ ਉਹਨਾਂ 'ਚ, ਕਿਉਂਕਿ ਬੇਸਿਕਲੀ ਇੱਕ ਇਨਸਾਨ ਦਾ ਸਭ ਤੋਂ ਪਹਿਲਾਂ ਇੱਕ ਇਨਸਾਨ ਹੋਣਾ ਬੜਾ ਜ਼ਰੂਰੀ ਹੈ। ਜਿਹੜੇ ਉਹਨਾਂ 'ਚ ਮੈਂ ਚੀ ਚੀਜ਼ ਦੇਖੀ, ਵੱਖਰੀ ਗੱਲ ਹੈ। ਜੇ ਉਹ ਕਿਤੇ ਬਿਰਧ ਆਸ਼ਰਮ ਜਾਂਦੇ ਨੇ ਤਾਂ ਬਿਰਧਾਂ 'ਚ ਇੱਕ ਆਪਣਾ ਬਜ਼ੁਰਗਾਂ ਦਾ ਇੱਕ ਰੂਪ ਦੇਖਦੇ ਨੇ। ਜੇ ਉਹ ਦੇਖਦੇ ਨੇ ਔਟਿਜ਼ਮ ਦੇ ਬੱਚੇ ਜਿਹੜੇ ਸਧਾਰਨ ਬੱਚੇ ਨੇ, ਵਿਕਲਾਂਗ ਬੱਚੇ ਨੇ, ਉਹਨਾਂ ਦੀ ਸੇਵਾਵਾਂ ਉਹਨਾਂ ਪ੍ਰਤੀ ਇੱਕ ਗਹਿਰਾਈ ਰੂਪ 'ਚ ਉਹ ਕਰਦੇ ਨੇ। ਯਾਰ ਦੋਸਤ ਨੂੰ ਦੇਖ ਕੇ ਬੜਾ ਹਰ ਇੱਕ ਉਹਦੇ ਮਨ 'ਚ ਬੜੇ ਵਲਵਲੇ ਨੇ, ਬੜੇ ਪਿਆਰ ਸਤਿਕਾਰ ਨਾਲ ਹਰ ਇੱਕ ਨੂੰ ਬੜੇ ਬਹੁਤ ਹੀ ਨਿਮਰਤਾ ਭਾਵਨਾ ਮਿਲਦੇ ਨੇ। ਬਹੁਤ ਅੱਛੀ ਗੱਲ ਹੈ। ਅਸੀਂ ਅੱਜ ਦੇ ਜਨਮ ਦਿਨ 'ਤੇ ਉਹਨਾਂ ਨੂੰ ਸ਼ੁਭਕਾਮਨਾ ਦਿੰਦੇ ਹਾਂ ਅਤੇ ਪਰਮਾਤਮਾ ਨੂੰ ਕਹਿੰਦਾ ਵੀ ਉਹ ਹਮੇਸ਼ਾ ਸਿਹਤਯਾਬ ਕਰਨ ਅਤੇ ਲੋਕਾਂ ਦੀ ਸੇਵਾ ਕਰਦੇ ਰਹਿਣ।
ਹੈ ਜੀ।
ਮੇਰਾ ਨਾਮ ਬਹਾਦਰ ਸਿੰਘ ਫੌਜੀ ਜੀ, ਖਿਲਰੀਆਂ।
ਅਹ ਮਿੰਕੂ ਜਵੰਦਾ ਵੱਲੋਂ ਜਪਹਰ ਵੈਲਫੇਅਰ ਸੁਸਾਇਟੀ ਬਣਾਈ ਗਈ ਹੈ, ਉਹ ਆਪਦੇ ਜਨਮ ਦਿਨ ਦੇ ਮੌਕੇ ਤੇ ਵੀ ਲੋਕਾਂ ਦੀ ਲੋੜਵੰਦਾਂ ਦੀ ਮਦਦ ਕਰਨ 'ਚ ਭਰੋਸਾ ਰੱਖਦੇ ਨੇ, ਕਿਵੇਂ ਦੇ?
ਸਭ ਤੋਂ ਪਹਿਲਾਂ ਤਾਂ ਜੀ ਡਾਕਟਰ ਗੁਨਿੰਦਰਜੀਤ ਸਿੰਘ ਮਿੰਕੂ ਜਵੰਦਾ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਨੂੰ ਦਿਨ ਰਾਤ ਚੌਗੁਣੀ ਤਰੱਕੀ ਬਖਸ਼ੇ। ਰਹੀ ਗੱਲ ਜੀ ਉਹਨੇ ਜਪਹਰ ਵੈਲ ਵੈਲਫੇਅਰ ਸੁਸਾਇਟੀ ਦੀ, ਉਹ ਬਹੁਤ ਨੇਕ ਦਿਲ ਇਨਸਾਨ ਨੇ ਜੀ। ਸੰਗਰੂਰ ਦੇ ਆਮ ਲੋਕਾਂ ਦੀ, ਉਹ ਬਹੁਤ ਗਰੀਬ ਲੋਕ, ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਨੇ। ਪਿੱਛੇ ਜਿਹੇ ਹੀ ਹੁਣ ਉਹਨਾਂ ਨੇ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ ਵੀ ਇੱਕ ਟੈਸਟ ਫ੍ਰੀ ਕੀਤੇ ਨੇ। ਉਹਨਾਂ ਦਾ ਟਾਈਮਿੰਗ ਹੈਗਾ ਸਵੇਰੇ ਜਿਵੇਂ ਨੌ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਉਹ ਲੋਕਾਂ ਦੇ ਟੈਸਟ ਫ੍ਰੀ ਕਰਦੇ ਨੇ। ਜਿਹੜਾ ਹਜ਼ਾਰ ਰੁਪਈਏ ਦਾ ਟੈਸਟ ਹੈ, ਉਹ ਤਕਰੀਬਨ ਸੌ ਡੇਢ ਸੌ ਰੁਪਏ ਵਿੱਚ ਹੋ ਜਾਂਦਾ ਹੈ। ਬਾਕੀ ਗਰੀਬ ਲੋਕ ਪਰਿਵਾਰਾਂ ਦੀਆਂ, ਲੋੜਵੰਦ ਪਰਿਵਾਰਾਂ, ਕੁੜੀਆਂ ਦੀਆਂ ਵਿਆਹ ਸ਼ਾਦੀਆਂ 'ਤੇ ਵੀ ਉਹ ਆਪਣੀ ਹਾਜ਼ਰੀ ਲਵਾਉਂਦੇ ਨੇ ਅਤੇ ਜਿੰਨਾ ਯੋਗਦਾਨ ਹੋ ਸਕਦਾ ਉਹਦੇ ਵਿੱਚ ਆਪਣਾ ਪਾਉਂਦੇ ਨੇ।
ਨਾਮ ਹੈ ਜੀ?
ਮੈਨੂੰ ਜੀ ਅਵਤਾਰ ਸਿੰਘ ਈਲਵਾਲ, ਚੇਅਰਮੈਨ ਮਾਰਕੀਟ ਕਮੇਟੀ ਸੰਗਰੂਰ।
ਅਹ ਚੇਅਰਮੈਨ ਸਾਹਿਬ, ਅੱਜ ਮਿੰਕੂ ਜਵੰਦਾ ਦਾ ਜਨਮ ਦਿਨ ਵੀ ਹੈ, ਇੱਕ ਉਹਨਾਂ ਵੱਲੋਂ ਸੁਸਾਇਟੀ ਚਲਾਈ ਗਈ ਹੈ ਜਪਹਰ ਵੈਲਫੇਅਰ ਸੁਸਾਇਟੀ, ਜਿਹਦੇ ਨਾਲ ਉਹ ਲੋੜਵੰਦਾਂ ਦੀ ਮਦਦ ਕਰਦੇ ਨੇ, ਕਿਵੇਂ ਦੇ?
ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਇੱਕ ਇਹੋ ਜਿਹੇ ਫੰਕਸ਼ਨ ਨੂੰ ਅਟੈਂਡ ਕਰ ਰਹੇ ਹੋ ਜੋ ਨਾ ਪੋਲੀਟੀਕਲ ਹੈ, ਨਾ ਧਾਰਮਿਕ ਹੈ, ਔਰ ਸਮਾਜ ਦੇ ਵਿੱਚ ਇਹ ਇੱਕ ਵਿਲੱਖਣ ਤਰ੍ਹਾਂ ਦਾ ਪ੍ਰੋਗਰਾਮ ਹੈ। ਅਸੀਂ ਅੱਜ ਜਿਹੜਾ ਜਨਮ ਦਿਨ ਹੈ, ਉਹ ਇੱਕ ਇਹੋ ਜਿਹੀ ਸ਼ਖਸੀਅਤ ਦਾ ਮਨਾ ਰਹੇ ਹਾਂ ਜਿਹੜੀ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਜੇ ਮੈਂ ਗੱਲ ਕਰਾਂ ਡਾਕਟਰ ਗੁਨਿੰਦਰਜੀਤ ਸਿੰਘ, ਅਸੀਂ ਪਿਆਰ ਨਾਲ ਜਿਹਨੂੰ ਮਿੰਕੂ ਜਵੰਦਾ ਜੀ ਕਹਿੰਦੇ ਆ, ਉਹ ਆਪਣੇ ਪਿਤਾ ਜੀ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਮਾਜ ਦੇ ਵਿੱਚ ਕੋਈ ਵੀ ਸਾਂਝਾ ਕੰਮ ਹੈ, ਸਮਾਜਿਕ ਕੰਮ ਹੈ, ਉਹਨਾਂ ਨੂੰ ਉਹ ਉਹਨਾਂ ਨੇ ਹਮੇਸ਼ਾ ਪਹਿਲ ਦਿੱਤੀ ਹੈ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਮਾਜ ਦੇ ਕੰਮਾਂ ਨੂੰ ਪਹਿਲ ਦੇ ਰਹੇ ਨੇ। ਉਹਨਾਂ ਨੇ ਆਪਣੀ ਇੱਕ ਸੁਸਾਇਟੀ ਬਣਾਈ ਹੋਈ ਹੈ, ਜਪਹਰ ਵੈਲਫੇਅਰ ਸੁਸਾਇਟੀ, ਜਿਹਦੇ ਵਿੱਚ ਉਹ ਗਰੀਬਾਂ ਨੂੰ ਆਟਾ, ਦਾਲ, ਚਾਵਲ, ਰਾਸ਼ਨ, ਜਿਹੜੇ ਵੀ ਕਿਸੇ ਬੰਦੇ ਨੂੰ ਕੋਈ ਲੋੜ ਹੁੰਦੀ ਆ, ਉਹਦੀਆਂ ਲੋੜਾਂ ਪੂਰੀਆਂ ਕਰਦੇ ਨੇ। ਕਿਉਂਕਿ ਮਿੰਕੂ ਜਵੰਦਾ ਜੀ ਇੱਕ ਇਹੋ ਜਿਹੀ ਸ਼ਖਸੀਅਤ ਨੇ ਜੋ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹਮੇਸ਼ਾ ਲੋਕਾਂ ਦੇ ਵਿੱਚ ਇੱਕ ਰੱਬ ਦਾ ਰੂਪ ਦੇਖਦੇ ਨੇ, ਇਨਸਾਨ ਨੂੰ ਇਨਸਾਨ ਸਮਝਦੇ ਨੇ, ਇਨਸਾਨਾਂ ਦੇ ਦੁੱਖ ਨੂੰ ਆਪਦਾ ਦੁੱਖ ਸਮਝਦੇ ਹੋਏ ਉਹ ਹਮੇਸ਼ਾ ਚੌਵੀ ਘੰਟੇ ਹਲਕਾ ਸੰਗਰੂਰ ਦੇ ਲੋਕਾਂ ਵਾਸਤੇ, ਨੁਮਾਇੰਦਿਆਂ ਵਾਸਤੇ ਹਰ ਟਾਈਮ ਉਹ ਹਾਜ਼ਰ ਰਹਿੰਦੇ ਨੇ। ਕਦੇ ਉਹਨਾਂ ਨੇ ਆਪਣੀ ਈਗੋ ਜਾਂ ਆਪਾਂ ਨੂੰ ਆਪਣਾ ਕਦੇ ਹੰਕਾਰ ਨਹੀਂ ਸ਼ੋਅ ਕੀਤਾ। ਹਮੇਸ਼ਾ ਉਹ ਇੱਕ ਸੇਵਾਦਾਰ ਦੇ ਤੌਰ 'ਤੇ ਸੇਵਾ ਕਰ ਰਹੇ ਨੇ। ਅੱਜ ਅਸੀਂ ਖੁਸ਼ੀ ਦੇ ਨਾਲ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ ਔਰ ਸਾਨੂੰ ਖੁਸ਼ੀ ਵੀ ਹੈ। ਔਰ ਮੈਂ ਤੁਹਾਡੇ ਇਸ ਮਾ- ਮਾਧਿਅਮ ਰਾਹੀਂ ਮੈਂ ਮਿੰਕੂ ਜਵੰਦਾ ਜੀ ਨੂੰ ਬਹੁਤ ਲੱਖ ਲੱਖ ਮੁਬਾਰਕਬਾਦ ਦਿੰਦਾ ਹੋਇਆ ਔਰ ਉਸ ਅਕਾਲ ਪੁਰਖ ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਸੱਚਾ ਪਾਤਸ਼ਾਹ ਸਾਡੇ ਛੋਟੇ ਵੀਰ ਮਿੰਕੂ ਜੀ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਦਾ ਰਹੇ।
ਅ, ਮੇਰਾ ਨਾਮ ਪਰਮਿੰਦਰ ਸਿੰਘ ਪੁੰਨੂ ਕਾਤਰੋ, ਮੈਂ ਪੰਜਾਬ ਦਾ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਪੰਜਾਬ ਦੇ ਤੌਰ 'ਤੇ ਮੈਂ ਇੱਕ ਪਾਰਟੀ 'ਚ ਕੰਮ ਕਰਦਾ।
ਸਰ, ਅਗਰ ਆਪਾਂ ਗੱਲ ਕਰੀਏ, ਡਾਕਟਰ ਗੁਨਿੰਦਰ ਸਿੰਘ ਮਿੰਕੂ ਜਵੰਦਾ ਜੀ ਨੇ ਜਨਮ ਦਿਨ ਦੇ ਮੌਕੇ ਵੀ ਜਲ ਪਿਆਰ ਵੈਲਫੇਅਰ ਸੁਸਾਇਟੀ ਚੱਲਦੀ ਹੈ, ਚਾਹੇ ਸਿਲਾਈ ਮਸ਼ੀਨਾਂ ਦਾ ਕੰਮ ਹੋਵੇ, ਲੋੜਵੰਦਾਂ ਦੀ ਮਦਦ ਕਰਨੀ ਹੋਵੇ ਰਾਸ਼ਨ ਨਾਲ ਜੋ ਹੋਰ ਮਦਦਾਂ ਕਰਨੀ, ਉਹ ਤੋਂ ਭਰੋਸਾ ਰੱਖਦੇ ਮਨ 'ਚ। ਉਹਨਾਂ ਦੇ ਮਨਾਂ 'ਚ ਕਦੇ ਵੀ ਮੈਂ ਇਹ ਨਹੀਂ ਦੇਖਿਆ ਵੀ ਰਾਜਨੀਤੀ ਜਾ ਕੇ ਮੈਂ ਵੜਨੀ। ਸਭ ਤੋਂ ਬੜੀ ਉੱਚ ਨਿਮਰਤਾ ਦੇਖਦੇ, ਕਿਵੇਂ ਦੇਖਦੇ?
ਮਿੰਕੂ ਜਵੰਦਾ ਜੀ ਦੀ ਜੇ ਮੈਂ ਗੱਲ ਕਰਾਂ ਤਾਂ ਉਹ ਇੱਕ ਸੰਸਥਾ ਹੀ ਕਹਿ ਸਕਦਾ ਮੈਂ ਮਿੰਕੂ ਜਵੰਦਾ ਜੀ ਨੂੰ ਇੱਕ, ਅਤੇ ਜਪਹਰ ਸੰਸਥਾ ਦੇ ਨਾਂ ਹੇਠ ਉਹਨਾਂ ਨੇ ਮੈਂ ਕਹਿੰਦਾ ਵੀ ਹੁਣ ਤੱਕ ਕਰੋੜਾਂ ਹੀ ਰੁਪਈਆ ਜਿਹੜਾ ਗਰੀਬ ਲੋਕਾਂ ਦੇ, ਲੋੜਵੰਦਾਂ ਲੋਕਾਂ ਨੂੰ ਜਿੱਦਾਂ ਜਿੱਦਾਂ ਲੋੜਾਂ ਹੁੰਦੀਆਂ ਨੇ, ਇਕੱਲੀਆਂ ਸਿਲਾਈ ਮਸ਼ੀਨਾਂ ਦੇ ਰਾਹੀਂ ਨਹੀਂ, ਅਤੇ ਜਿੱਥੇ ਕਿਤੇ ਗਰੀਬ ਕੁੜੀ ਦੇ ਕਿਤੇ ਵਿਆਹ ਦੇ ਉੱਤੇ ਕਿਸੇ ਵੀ ਚੀਜ਼ ਦੀ ਕੋਈ ਲੋੜ ਹੁੰਦੀ ਆ, ਹਮੇਸ਼ਾ ਹੀ ਉਹਨਾਂ ਨੇ ਉਹ ਸਮਾਨ ਦੇ ਕੇ ਉਹ ਉਪਜ ਕੀਤਾ। ਅਤੇ ਬਹੁਤ ਹੀ ਜਦੋਂ ਅਸੀਂ ਮੈਂ ਅਤੇ ਜਵੰਦਾ ਸਾਹਿਬ ਜਾਂ ਖਾਨ ਸਾਹਿਬ ਅਸੀਂ ਪਿੰਡਾਂ ਦੇ ਵਿੱਚ ਜਦੋਂ ਅਕਸਰ ਜਾਂਦੇ ਰਹੇ ਹਾਂ ਅਤੇ ਕਿਸੇ ਗਰੀਬ ਪਰਿਵਾਰ ਦੇ ਕੋਲ ਜਾਂਦੇ ਸੀਗੇ, ਉਹ ਕਹਿੰਦੇ ਸੀ ਵੀ ਸਾਡਾ ਕਿਤੇ ਕੋਈ ਬੱਚਾ ਇਲਾਜ ਕਣੀਓ ਪਿਆ, ਤਾਂ ਉਸੇ ਟਾਈਮ ਹੀ ਜਵੰਦਾ ਸਾਹਿਬ ਦਾ ਇੱਕੋ ਹੀ ਗੱਲ ਹੁੰਦੀ ਸੀ ਵੀ ਉਹਨਾਂ ਨੂੰ ਉਮੀਦ ਹੌਸਪੀਟਲ ਦੇ ਵਿੱਚ ਭੇਜੋ ਅਤੇ ਅਸੀਂ ਉਹ ਜਿੰਨਾ ਵੀ ਇਲਾਜ ਦਾ ਖਰਚਾ ਹੋਊਗਾ ਅਤੇ ਅਸੀਂ ਸਾਰੇ ਦਾ ਸਾਰਾ ਖਰਚਾ ਆਪ ਚੱਕਦੇ ਹਾਂ। ਅਤੇ ਮੈਂ ਇਹਦੇ ਜਿੱਥੇ ਤੱਕ ਮੈਨੂੰ ਉਮੀਦ ਆ ਵੀ ਹੁਣ ਤੱਕ ਬਹੁਤਾ ਨਹੀਂ ਤਾਂ ਡੇਢ ਤੋਂ ਦੋ ਸੌ ਦੇ ਕਰੀਬ ਮਰੀਜ਼ਾਂ ਦਾ ਇਲਾਜ ਆ ਜਿਹੜਾ ਜਵੰਦਾ ਸਾਹਿਬ ਨੇ ਉਹ ਕਰਵਾਇਆ ਹੁਣ ਤੱਕ।
ਅਤੇ ਬਹੁਤਾ ਨਹੀਂ ਤਾਂ ਹਜ਼ਾਰ ਤੋਂ ਪੰਦਰਾਂ ਸੌ ਦੇ ਕਰੀਬ ਬੱਚੇ ਜਿਹੜੇ ਹੈਗੇ ਨੇ, ਉਹਨਾਂ ਦੀ ਪੜ੍ਹਾਈ ਦਾ ਖਰਚਾ ਜਿਹੜੇ ਜਵੰਦਾ ਸਾਹਿਬ ਜਪਹਰ ਸੰਸਥਾ ਤੋਂ ਇਲਾਵਾ ਉਹ ਖੁਦ ਚੱਕ ਰਹੇ ਨੇ। ਅਤੇ ਮੈਂ ਕਹਿਣਾ ਵੀ ਇਹੋ ਜਿਹੇ ਸਮਾਜ ਸੇਵੀ ਇਨਸਾਨ ਨੂੰ ਅੱਜ ਜਿਹੜਾ ਅੱਜ ਦਾ ਇਕੱਠ ਆ, ਇਹ ਤੁਸੀਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਸਾਡੇ ਖਾਨ ਸਾਹਿਬ ਨੇ ਛੋਟੇ ਜਿਹਾ ਸੱਦਾ ਦਿੱਤਾ ਸੀ ਸਾਰੇ ਭਰਾਵਾਂ ਨੂੰ, ਕਿਉਂਕਿ ਉਹਨਾਂ ਨੂੰ ਪਿਆਰ ਕਰਨ ਵਾਲੀ ਅੱਜ ਇੱਥੇ ਇੰਨੀ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਨੇ, ਕਿਉਂਕਿ ਇਹ ਉਹਨਾਂ ਨੂੰ ਇੱਕ ਪਿਆਰ ਕਰਨ ਦਾ ਨਾ, ਪਿਆਰ ਕਰਦੇ ਨੇ ਤਾਂ ਲੋਕ ਐਡੀ ਵੱਡੀ ਇਕੱਠ ਦੇ ਵਿੱਚ ਮੌਜੂਦ ਹੋਏ ਨੇ। ਅਤੇ ਮੈਂ ਅੱਜ ਮਿੰਕੂ ਜੀ ਦਾ ਪੰਤਾਲੀਵੇਂ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ ਅਤੇ ਪਰਮਾਤਮਾ ਅੱਗੇ ਬੇਨਤੀ ਕਰਦਾ ਵੀ ਸਾਡੇ ਭਰਾ ਨੂੰ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਬਖਸ਼ੇ।
ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਆਲੋਰਖ।
ਅਹ ਲੋਕ ਅਕਸਰ ਦੇਖਦੇ ਹਾਂ ਮਿੰਕੂ ਜੀ ਆਪਣੇ ਜਲਫੇਅਰ ਵੈਲਫੇਅਰ ਸੁਸਾਇਟੀ ਵੱਲੋਂ ਲੋਕਾਂ ਦੀ ਮਦਦ ਦਾ ਭਰੋਸਾ ਰੱਖਦੇ ਨੇ, ਕਿਵੇਂ ਦੇਖਦੇ ਹੋ?
ਉਹਨਾਂ ਦੀ ਜਪਹਰ ਵੈਲਫੇਅਰ ਸੁਸਾਇਟੀ ਕਈ ਸਾਲਾਂ ਤੋਂ, ਮਤਲਬ ਉਹਨਾਂ ਨੇ ਆਪਣੀ ਬੱਚੀ ਦੇ ਨਾਂ 'ਤੇ ਚਲਾਈ ਸੀ। ਬੜੇ ਲੰਮੇ ਸਮ ਸਮੇਂ ਤੋਂ ਪਿੰਡਾਂ ਦੇ ਵਿੱਚ, ਹਲਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਸੇਵਾ ਕ ਨਿਭਾ ਰਹੀ ਹੈ। ਮੌਕੇ ਮੌਕੇ 'ਤੇ ਜਿਹੜੀਆਂ ਕੋਈ ਲੋੜਵੰਦ ਔਰਤਾਂ ਨੇ, ਉਹਨਾਂ ਨੂੰ ਸਿਲਾਈ ਮਸ਼ੀਨਾਂ ਅਤੇ ਜਿਹੜੇ ਪਰਿਵਾਰਾਂ ਨੂੰ ਕਈ ਵਾਰੀ ਕੋਈ ਇਸ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਵਾਪਰਦੀ, ਜਿੱਥੇ ਲੋੜ ਆ ਉੱਥੇ ਰਾਸ਼ਨ ਵੀ ਮੁਹੱਈਆ ਕਰਵਾਇਆ ਜਾਂਦਾ। ਰਾਤ ਹੀ ਗੱਲ ਚੱਲ ਰਹੀ ਸੀ ਹੜ੍ਹਾਂ ਦੇ ਸੰਬੰਧ ਦੇ ਵਿੱਚ ਕਿ ਕਈ ਮਤਲਬ ਪੰਜਾਬ ਦੇ ਵਿੱਚ ਕਈ ਏਰੀਏ ਹੜ੍ਹ ਪ੍ਰਭਾਵਿਤ ਹੋਏ ਨੇ, ਕਈ ਕਈ ਇਲਾਕਿਆਂ 'ਚ ਬਹੁਤ ਜ਼ਿਆਦਾ ਪਾਣੀ ਆਇਆ, ਤਾਂ ਉੱਥੇ ਵੀ ਬਾਈ ਜੀ ਉਹਨਾਂ ਨਾਲ ਗੱਲ ਕਹਿ ਚੱਲੀ ਸੀ ਅਤੇ ਉਹ ਕਹਿੰਦੇ ਜਿੱਥੇ ਵੀ ਲੋੜ ਪਊਗੀ ਤਾਂ ਉੱਥੇ ਆਪਾਂ ਵੱਧ ਚੜ੍ਹ ਕੇ ਹਿੱਸਾ ਪਾਵਾਂਗੇ, ਜਿੰਨੀ ਕੁ ਸੇਵਾ ਹੋ ਸਕੀ ਨਿਭਾਵਾਂਗੇ।
ਅਹ ਕਿਵੇਂ ਦੇਖਦੇ ਹੋ ਜਨਮ ਦਿਨ ਦੇ ਮੌਕੇ ਤੇ ਅੱਜ?
ਵਧਾਈਆਂ ਦਿੰਦੇ ਹਾਂ ਜੀ ਉਹਨਾਂ ਨੂੰ ਕਿ ਲੰਮੀ ਉਮਰ ਮਾਣਨ।
ਅ, ਮੇਰਾ ਨਾਮ ਰਾਜਵੀਰ ਸਿੰਘ ਜੀ, ਗ੍ਰਾਮ ਪੰਚਾਇਤ ਫਤਿਹਗੜ੍ਹ ਸੰਨਾ ਦੇ ਅਸੀਂ ਮ- ਅ, ਮੌਜੂਦਾ ਮੈਂਬਰ ਹਾਂ ਜੀ ਅਤੇ ਅਸੀਂ ਅ, ਗੁਰਨਿੰਦਰ ਸ- ਅ, ਪਾਲ ਸਿੰਘ ਜੀ ਜਵੰਦਾ ਜੀ ਨੂੰ ਅ, ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਅਤੇ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਜਿਹੜੇ ਕਾਰਜ ਨੇ, ਜਿਵੇਂ ਕਿ ਸਿਲਾਈ ਸੈਂਟਰ ਖੋਲ੍ਹੇ ਜਾ ਰਹੇ ਨੇ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਮੈਡੀਕਲ ਚੈੱਕਅਪ ਕੀਤੇ ਅ, ਕਰਵਾਉਣ ਦੇ ਲਈ ਡਾਕਟਰਾਂ ਦੀ ਜੋ ਕੈਂਪ ਪਿੰਡਾਂ ਦੇ ਵਿੱਚ ਲਗਾਏ ਜਾ ਰਹੇ ਨੇ ਜਾਂ ਹੋਰ ਵੀ ਬੜੇ ਕਾਰਜ ਨੇ ਜਿਹੜੇ ਕੀਤੇ ਜਾ ਰਹੇ ਨੇ, ਅਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਦੀ ਸ- ਸਿਹਤਯਾਬੀ ਦੀ ਕਾਮਨਾ ਕਰਦਿਆਂ ਹੋਇਆਂ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਜੀ। ਧੰਨਵਾਦ।